ਬਾਅਦ ਉਹਨਾਂ ਦੇ ਸਿਕਿਉਰਿਟੀ ਗਾਰਡਸ ਵੱਲੋਂ ਜਿਹੜਾ ਕੀ ਹੈਗਾ ਇਸ ਸਬ ਇੰਸਪੈਕਟਰ ਜਿਹੜੇ ਕਿ ਹੈਗੇ ਨੇ ਪਰਵਿੰਦਰ ਸਿੰਘ, ਉਹਨਾਂ ਨਾਲ ਧੱਕਾ ਮੁੱਕੀ ਵੀ ਕੀਤੀ ਜਾਂਦੀ ਹੈ ਤੇ ਉਸ ਨੂੰ ਲੈ ਕੇ ਉਹਨਾਂ ਵੱਲੋਂ ਫਿਰ ਜਿਹੜਾ ਕਿ ਪਰਵਿੰਦਰ ਸਿੰਘ ਟ੍ਰੈਫਿਕ ਜ਼ੋਨ 2 ਵੱਲੋਂ ਉਹਨਾਂ ਦਾ ਚਲਾਨ ਕੱਟ ਦਿੱਤਾ ਜਾਂਦਾ। ਸਾਡੇ ਨਾਲ ਟ੍ਰੈਫਿਕ ਇੰਚਾਰਜ ਪਰਵਿੰਦਰ ਸਿੰਘ ਜੀ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੱਲ ਪੂਰੀ ਘਟਨਾਕ੍ਰਮ ਹੋਇਆ ਕੀ ਸੀਗਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਪੂਰਾ ਕੱਲ ਦਾ ਘਟਨਾਕ੍ਰਮ ਹੈ ਉਹ ਕੀ ਸੀਗਾ ਤੇ ਕਿਵੇਂ ਵਾਪਰਿਆ ਜੀ?
ਉਹ ਜੀ ਇੱਥੇ ਲੰਗਰ ਲਾਉਣ ਆਏ ਸੀ ਮਨਕੀਰਤ ਔਲਖ ਜੀ, ਇੱਥੇ ਲੰਗਰ ਲਾ ਰਹੇ ਸੀਗੇ ਬਾਹਰ ਰੱਖ ਕੇ ਬੈਂਚ ਦੇ, ਤੇ ਉਸ ਤੋਂ ਬਾਅਦ ਮੈਂ ਗੱਡੀਆਂ ਖੜੀਆਂ ਸੀ ਰੋਡ ਦੇ ਉੱਤੇ ਤੇ ਤਿੰਨ ਚਾਰ ਗਨਮੈਨ ਸੀ। ਮੈਂ ਕਿਹਾ ਪਤਾ ਨਹੀਂ ਕੌਣ ਹੈ, ਕੌਣ ਆਇਆ। ਤੇ ਮੈਂ ਕਿਹਾ ਬਾਈ ਜੀ ਗੱਡੀਆਂ ਸਾਈਡ ਤੇ ਕਰ ਦਿਓ। ਇੱਕ ਸਕਾਰਪੀਓ, ਇੱਕ ਗੱਡੀ ਹੈਗੀ ਸੀ ਆਪਣਾ ਫੋਰਚੂਨਰ, ਇੱਕ ਲੈਂਡ ਕਰੂਜ਼ਰ ਗੱਡੀ ਸੀਗੀ ਵਾਈਟ ਕਲਰ ਦੀ, ਜਿਹਦੇ ਜੈਡ ਬਲੈਕ ਸ਼ੀਸ਼ੇ ਸੀਗੇ। ਮੈਂ ਵੀ ਰੋਡ ਤੇ ਗੱਡੀਆਂ ਖੜੇ ਸਾਈਡ ਤੇ ਕਰ ਦਿਓ, ਤੇ ਉਹ ਕਹਿੰਦੇ ਬਾਈ ਕਰਦੇ ਆ ਕਰਦੇ ਆ। ਮੈਂ ਕਿਹਾ ਬਾਈ ਜੈਡ ਬਲੈਕ ਪਰਮਿਸ਼ਨ ਦਿਖਾਓ ਪਹਿਲਾਂ ਤੁਸੀਂ। ਕਹਿੰਦੇ ਬਾਈ ਪਰਮਿਸ਼ਨ ਦਿਖਾਉਂਦੇ ਆ ਦਿਖਾਉਂਦੇ ਆ। ਉਹ ਬਹਿਸਾ ਹੀ ਹੋਇਆ, ਜਦ ਵਜਾਈ ਹੋ ਗਿਆ ਤੇ ਮੁੜ ਕੇ ਜੀ ਫਿਰ ਮੈਂ ਉਹ ਗੱਡੀਆਂ ਲੈ ਗਏ ਤੇ ਆਪਣਾ ਚਾਰ ਪੰਜ ਮੁੰਡੇ ਪ੍ਰਾਈਵੇਟ ਦੇ ਮੇਰੇ ਨਾਲ ਜੂਨ ਲੱਗੇ ਤੇ ਫਿਰ ਉਹ ਚਲੇ ਗਏ ਜੀ। ਤੇ ਬਾਅਦ ਉਹਨਾਂ ਚਲਾਨ ਭਰਤਾ ਉਸ ਟਾਈਮ, ਇੱਕ ਬਲੈਕ ਫਿਲਮ ਦਾ, ਇੱਕ ਹੂਟਰ ਦਾ, ਹੂਟਰ ਮਾਰਦੇ ਸੀਗੇ, ਇੱਕ ਮਿਸਬੇਵ ਦਾ।
ਸਰ, ਇੱਕ ਦੇਖਣ ਚ ਆਇਆ ਸੀ ਕਿ ਪਿੱਛੇ ਜੇ ਮਨਕੀਰਤ ਔਲਖ ਨੂੰ ਇੱਕ ਧਮਕੀਆਂ ਵੀ ਮਿਲੀਆਂ ਸੀ ਕਿਸੇ ਗੈਂਗਸਟਰਾਂ ਤੋਂ, ਤੇ ਕਿ ਉਹ ਜਿਹੜੀ ਕਿ ਇਸ ਗੱਲ ਦਾ ਉਹਨਾਂ ਨੇ ਦੱਸਿਆ ਨਹੀਂ ਕਿ ਤੁਹਾਨੂੰ ਕਿ ਮੇਰੇ ਕੋਲ ਜਿਹੜੀ ਪਰਮਿਸ਼ਨ ਹੈਗੀ ਹੈ ਜਾਂ ਮੈਂ ਐਵੇਂ ਕੋਈ ਪਰਮਿਸ਼ਨ ਦਿਖਾ ਸਕੇ ਮੌਕੇ ਤੇ?
ਨਹੀਂ, ਪਰਮਿਸ਼ਨ ਨਹੀਂ ਦਿਖਾ ਸਕੇ ਜੀ। ਧਮਕੀਆਂ ਠੀਕ ਨੇ, ਪਰ ਹੁੱਲੜਬਾਜ਼ੀ ਕਰਨੀ ਸਰ ਬਹੁਤ ਮਾੜੀ ਗੱਲ ਹੈ। ਚਲੋ ਠੀਕ ਹੈ, ਸੇਫ ਸਾਈਡ ਠੀਕ ਹੈ, ਪਰਮਿਸ਼ਨ ਨਹੀਂ ਹੈ ਉਹਨਾਂ ਲਈ ਬਲੈਕ ਫਿਲਮ ਦੀ ਸਰ। ਹੁੱਲੜਬਾਜ਼ੀ ਕਰਦੇ ਨੇ, ਹੂਟਰ ਮਾਰ ਰਹੇ ਨੇ, ਇਹ ਕੋਈ ਤੁੱਕ ਨਹੀਂ ਬਣਦਾ ਸਰ ਵੀ ਆਪਾਂ ਗੁੰਡੇ ਟਾਈਪ ਜੱਗ ਬਣ ਕੇ ਚੱਲੇ ਚਾਰ ਚਾਰ ਗੱਡੀਆਂ ਲੈ ਕੇ ਤੇ ਪੰਜ ਦਸ ਮੁੰਡੇ ਪ੍ਰਾਈਵੇਟ ਲੈ ਕੇ ਹੂਟਰ ਮਾਰਦੇ ਫਿਰੀਏ ਸ਼ਹਿਰ ਦੇ ਵਿੱਚ।
ਸਰ, ਇੱਕ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਇਹ ਵੀ ਦਿਖ ਰਿਹਾ ਕਿ ਤੁਹਾਨੂੰ ਚਾਰ ਜਿਹੜੇ ਸਿਕਿਉਰਿਟੀ ਗਾਰਡ ਨੇ ਅੱਗੋਂ ਘੇਰ ਕੇ ਖੜੇ ਨੇ ਤੇ ਤੁਹਾਨੂੰ ਗੱਡੀ ਵੱਲ ਧੱਕਦੇ ਪਏ ਨੇ, ਤੇ ਉਹਦਾ ਕੀ ਸੀ?
ਹਾਂ, ਮੈਨੂੰ ਕਹਿ ਰਹੇ ਮੈਨੂੰ ਕਹਿ ਰਹੇ ਸੀਗੇ ਬਾਈ ਜੀ ਸਾਨੂੰ ਜਾਣ ਦਿਓ, ਜਾਣ ਦਿਓ, ਤੇ ਲੋਕਾਂ 'ਚ ਗਲਤ ਪ੍ਰਭਾਵ ਪੈਂਦਾ ਜੀ, ਇਹ ਦਹਿਸ਼ਤ ਪੈਂਦੀ ਹੈ। ਹੂਟਰ ਮਾਰਨਾ, ਗੱਡੀਆਂ ਭਜਾ ਭਜਾ ਲਿਆਉਣ, ਰੈੱਡ ਰੈੱਡ ਦੇ ਵਿੱਚ ਦੀ ਕੱਢਣਾ, ਲੋਕਾਂ 'ਤੇ ਗਲਤ ਪ੍ਰਭਾਵ ਪੈਂਦਾ ਇਹ ਗੱਲ ਦਾ।
ਇਹ ਸਨ ਟ੍ਰੈਫਿਕ ਇੰਚਾਰਜ ਪਰਵਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿਸ ਤਰੀਕੇ ਨਾਲ ਕੱਲ ਪੂਰਾ ਘਟਨਾਕ੍ਰਮ ਜਿਹੜਾ ਕਿ ਪੰਜਾਬੀ ਗਾਇਕ ਮਨਕੀਰਤ ਔਲਖ ਨਾਲ ਉਹਨਾਂ ਵੱਲੋਂ ਵਾਪਰਿਆ ਗਿਆ। ਤੇ ਤਕਰੀਬਨ ਜੇ ਇੱਕ ਦੂਸਰੇ ਪਾਸੇ ਜਿਹੜੀ ਇੱਕ ਪਾਸੇ ਉਹਨਾਂ ਵੱਲੋਂ ਇਹ ਵੀ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਹ ਗੁਰਦੁਆਰੇ ਮੱਥਾ ਟੇਕਣ ਆਏ ਸਨ, ਲੇਕਿਨ ਜਿਹੜੀ ਅਸਲੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਹ ਗੁਰਦੁਆਰੇ ਮੱਥਾ ਟੇਕਣ ਨਹੀਂ, ਗੁਰਦੁਆਰੇ ਦੇ ਬਾਹਰ ਆਪਣੀ ਕਾਰ ਲਗਾ ਕੇ ਖੜੇ ਸਨ ਤੇ ਉੱਥੇ ਲੰਗਰ ਲਗਾਉਣ ਦੀ ਤਿਆਰੀ ਕਰ ਰਹੇ ਸਨ। ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਲਗਾਤਾਰ ਸੜਕ ਦੇ ਉੱਪਰ ਖੜੇ ਹੋ ਕੇ ਮੇਨ ਰੋਡ ਤੇ ਹੂਟਰ ਵਜਾਏ ਜਾ ਰਹੇ ਸਨ, ਜਿਸ ਨੂੰ ਲੈ ਕੇ ਟ੍ਰੈਫਿਕ ਇੰਚਾਰਜ ਵੱਲੋਂ ਉਹਨਾਂ ਕੋਲੋਂ ਪਰਮਿਸ਼ਨਾਂ ਦੀ ਮੰਗ ਕੀਤੀ ਗਈ, ਲੇਕਿਨ ਉਹ ਮੌਕੇ ਤੇ ਕੋਈ ਵੀ ਪਰਮਿਸ਼ਨ ਨਹੀਂ ਦਿਖਾ ਸਕੇ। ਤੇ ਉਸ ਤੋਂ ਬਾਅਦ ਉਹਨਾਂ ਦੇ ਪ੍ਰਾਈਵੇਟ ਸਿਕਿਉਰਿਟੀ ਗਾਰਡਸ ਵੱਲੋਂ ਜਿਹੜਾ ਕਿ ਟ੍ਰੈਫਿਕ ਇੰਚਾਰਜ ਨਾਲ ਧੱਕਾ ਮੁੱਕੀ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦਾ ਚਲਾਨ ਜਿਹੜਾ ਕਿ ਭਾਰੀ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਚਲਾਨ ਕੱਟ ਕੇ ਉਹਨਾਂ ਦੇ ਹੱਥ 'ਚ ਫੜਾਇਆ ਗਿਆ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।